ਬਈ ਮੋਠੂਆ ਕਮਾਲ ਦੀ ਰੁੱਤ ਏ ਪੰਜਾਬ ਦੀ ਸਿਆਲ ਦੀ ਰੁੱਤ, ਮਰਜ਼ੀ ਖਾ ਲੋ ਮਰਜ਼ੀ ਪੀਵ ਲਵੋ, ਤੱਤੇ ਠੰਡੇ ਸਭ ਹਜਮ, ਨਵਾਂ ਜ਼ਮਾਨਾ, ਨਵੇਂ ਲੇਫ, ਨਵੀਆਂ ਤਲਾਈਆਂ, ਗੂੜ੍ਹੀਆਂ ਨੀਂਦਾਂ, ਹੱਸਦੇ ਚਿਹਰੇ, ਰੌਣਕਾਂ ਬਖੇਰਦੇ ਨਿੱਘੇ ਨਿੱਘੇ ਨੇ ਸਿਆਲ ਦੇ ਸਿਆਲੂ ਦਿਨ। ਦੇਖਦੇ ਦੇਖਦੇ ਪੰਜਾਬ ਦਾ ਤਾਂ ਚਿਹਰਾ ਮੋਹਰਾ ਹੀ ਬਦਲ ਚੁੱਕਿਆ ਹੈ। ਸ਼ਾਦੀਆਂ ਵਿਆਹਾਂ ਦੇ ਰੰਗ ਢੰਗ ਹੀ ਹੋਰ ਦੇ ਹੋਰ ਹੋ ਗਏ ਨੇ। ਵੱਡੇ ਵੱਡੇ ਇਕੱਠ, ਪਾਰਕਿੰਗਾਂ ਫੁੱਲ, ਗੱਡੀਆਂ ਖੜ੍ਹੀਆਂ ਕਰਨ ਨੂੰ ਥਾਂ ਨਹੀਂ ਮਿਲਦਾ। ਕਰੋਨੇ ਨੇ ਸਾਲ ਡੂਢ ਸਾਲ ਰੌਣਕਾਂ ਦੀਆਂ ਮੱਠੀਆਂ ਪਾਤੀਆਂ ਸਨ। ਹੁਣ ਤਾਂ ਵੱਡੀਆਂ ਸੜਕਾਂ 'ਤੇ ਸ਼ਾਦੀ ਘਰਾਂ ਵਿੱਚ ਪੰਜ ਵਜੇ ਤੱਕ ਮੇਲੇ ਹੀ ਮੇਲੇ, ਢੋਲ ਖੜਕਦੇ ਨੇ, ਦੂਰ ਦੂਰ ਤੱਕ ਧਮਕਾਂ ਪੈਂਦੀਆਂ ਨੇ। ਲੋਕੀ ਕਹਿੰਦੇ ਨੇ ਪੰਜਾਬ ਖਾਲੀ ਹੋ ਚੱਲਿਆ, ਵੀਹਾਂ ਵੀਰਾਨ ਹੋ ਚੱਲੀਆਂ, ਘਰ ਘਰ ਭਾਂ ਭਾਂ ਕਰਨ ਲੱਗ ਪਏ ਨੇ। ਬਕਵਾਸ ਕਰਦੇ ਨੇ ਲੋਕ। ਪਿੰਡਾਂ ਦੇ ਮਾਹੌਲ ਨੂੰ ਵੇਖ ਕੇ ਵੇਖਿਆ ਹੀ ਪਤਾ ਚੱਲਦਾ ਹੈ ਬਈ ਪੰਜਾਬ ਤਾਂ ਰੌਣਕਾਂ ਇਕੱਠਾਂ ਵੱਠਾਂ ਨਾਲ ਪਹਿਲਾਂ ਨਾਲੋਂ ਵੀ ਭਰਿਆ ਪਿਆ ਹੈ। ਮੇਲਿਆਂ 'ਤੇ ਵਾਰ ਨਹੀਂ ਆਉਂਦਾ, ਕੁੱਤਿਆਂ ਦੀਆਂ ਦੌੜਾਂ, ਕੁੱਤਿਆਂ ਵਾਲਿਆਂ ਦੀ ਵੀ ਮੋਠੂਆ ਬਹੁਤ ਵੱਡੀ ਦੁਨੀਆ ਹੈ। ਵੱਡੀਆਂ ਵੱਡੀਆਂ ਗੱਡੀਆਂ, ਲੱਖਾਂ ਦੇ ਕੁੱਤੇ ਅਤੇ ਫਿਰ ਉਹਨਾਂ ਦੀ ਕਮਾਲ ਦੀ ਸਾਂਭ ਸੰਭਾਈ, ਖੁੱਲ੍ਹੀਆਂ ਗੱਲਾਂ, ਖੜਕਦੇ ਲੀੜੇ, ਉੱਤੋਂ ਦੀ ਜਾਕਟਾਂ, ਜੇਬਾਂ 'ਚ ਚਾਂਦੀ ਦੀਆਂ ਡੱਬੀਆਂ। ਲੱਗਦਾ ਹੀ ਨਹੀਂ ਪੰਜਾਬ ਮੁੱਕ ਚੱਲਿਆ। ਬਕਵਾਸ ਕਰਦੇ ਨੇ ਲੋਕ। ਸੰਘਣੇ ਦਹੀਂ ਨਾਲ ਸਵੇਰੇ ਮੱਖਣਾਂ ਵਾਲੇ ਪਰੌਂਠੇ ਅਤੇ ਸ਼ਾਮ ਨੂੰ ਮਕਈ ਦੀ ਰੋਟੀ, ਸਰਸੋਂ ਦਾ ਸਾਗ, ਬਟੇਰ ਬੱਕਰੀ ਦੀਆਂ ਤਰੀਆਂ। ਕਿਸੇ ਪਾਸਿਓਂ ਲੱਗਦਾ ਹੀ ਨਹੀਂ ਪੰਜਾਬ ਮੁੱਕ ਚੱਲਿਆ, ਖਾਲੀ ਹੋ ਚੱਲਿਆ। ਅੱਖਾਂ ਨੂੰ ਐਤਬਾਰ ਹੀ ਨਹੀਂ ਆਉਂਦਾ ਪੰਜਾਬ ਖਾਲੀ ਹੋ ਚੱਲਿਆ। ਕੌਡੀਆਂ ਕਬੱਡੀਆਂ 'ਤੇ ਜਾ ਕੇ ਤਾਂ ਵੇਖੋ, ਦੁਨੀਆ ਦਲੀ ਦੀ ਮਰਦੀ ਪਈ ਏ। ਮੈਰਿਜ ਹਾਲਾਂ ਦਾ ਹਾਲ ਤਾਂ ਵੇਖੋ, ਬਾਜ਼ਾਰਾਂ ਸ਼ਹਿਰਾਂ 'ਚ ਤੁਰ ਕੇ ਗੇੜੀ ਮਾਰ ਕੇ ਤਾਂ ਵੇਖੋ, ਦੁਨੀਆ ਮਿਉਂਦੀ ਨਹੀਂ, ਪੈਰ ਧਰਨ ਨੂੰ ਥਾਂ ਨਹੀਂ ਮਿਲਦਾ। ਲੋਕ ਐਵੇਂ ਛੱਡੀ ਜਾਂਦੇ ਨੇ ਪੰਜਾਬ ਖਾਲੀ ਹੋ ਚੱਲਿਆ। ਜਨਵਰੀ ਫਰਵਰੀ ਦਾ ਲੁਤਫ ਤਾਂ ਮੋਠੂਆ ਸਾਡੇ ਬਾਹਰਲੇ ਐਨ ਆਰ ਆਈ ਵੀਰ ਹੀ ਲੈਂਦੇ ਨੇ। ਐਤਕੀ ਦੇ ਸਾਲ ਤਾਂ ਬਾਈ ਵਿਆਹਾਂ ਦਾ ਬਾਹਲਾ ਹੀ ਵੱਡਾ ਸਾਹਾ ਸੀਗਾ, ਬਾਹਰਲਿਆਂ ਦਾ ਉਤਾਰਾ ਹੀ ਬਹੁਤ ਜ਼ਿਆਦਾ ਹੋਇਆ। ਐਂ ਲੱਗੇ ਜਿਵੇਂ ਰੁੱਤ ਹੀ ਵਿਆਹਾਂ ਦੀ ਆ ਗਈ ਹੋਵੇ। ਹੁਣ ਤਾਂ ਮਾੜੇ ਧੀੜੇ ਨੂੰ ਵੀ ਵਿਆਹ ਸਾਹ ਨਹੀਂ ਲੈਣ ਦੇਵੰਦੇ। ਬਈ ਮੋਠੂਆ ਦਿਨੋਂ ਦਿਨ ਜ਼ਮਾਨਾ ਕੀ ਬਦਲੀ ਜਾ ਰਿਹਾ ਹੈ। ਮਾਲਵੇ, ਮਾਝੇ, ਦੁਆਬੇ ਸਾਰੇ ਇੱਕ ਹੀ ਹੋਏ ਪਏ ਨੇ। ਲਿਬਾਸ ਲਵਾਦੇ ਸਾਰਿਆਂ ਦੇ ਇੱਕ ਹੀ ਹੋ ਗਏ ਨੇ। ਪਿੰਡ culture ਵੀ ਬਿਊਟੀ ਪਾਰਲਰਾਂ ਦੀ ਲਪੇਟ 'ਚ ਆ ਚੁੱਕੀ ਹੈ। ਮਹਿੰਦੀ ਮੇਕਅੱਪਾਂ ਦਾ ਹੜ੍ਹ ਹੀ ਆ ਗਿਆ ਪੰਜਾਬ ਵਿੱਚ। ਲੋਕੀ ਕਹਿੰਦੇ ਨੇ ਪੰਜਾਬ ਖਾਲੀ ਹੋ ਚੱਲਿਆ, ਪੈਸਾ ਮੁੱਕ ਚੱਲਿਆ। ਪੰਜਾਬ ਤਾਂ ਭਾਈ ਦਿਨੋਂ ਦਿਨ ਸੁਨੱਖਾ ਸੁੰਦਰ ਜਿਹਾ ਨਿਕਲਿਆ ਆਉਂਦਾ। ਹਰ ਗੱਭਰੂ ਕੀ, ਮੁਟਿਆਰਾਂ ਕੀ, ਪੱਗਾਂ ਦੇ ਸਟਾਈਲ, ਹੇਅਰਾਂ ਵਾਲਾਂ ਦੇ ਸਟਾਈਲ। ਜਵਾਨੀ ਜਦ ਬਣ ਠਣ ਕੇ ਇਕੱਠਾਂ ਵਿੱਚ ਜਾਂਦੀ ਏ ਤਾਂ ਇੱਕ ਤਾਂ ਰੁੱਤ ਦਾ ਮਜਾਜ ਹੀ ਹੁੰਦਾ ਏ ਅਤੇ ਦੂਜਾ ਜਵਾਨੀ ਦੀ ਰਵਾਨੀ ਵੀ ਹੁੰਦੀ ਏ ਨਾ। ਬਾਈ ਪੰਜਾਬ ਤਾਂ ਸਿਆਲ ਦੇ ਦਿਨੀਂ ਸੁਰਗ ਦਾ ਟੋਟਾ ਲੱਗਦਾ ਏ। ਮੋਠੂਆ ਐਤਕੀ ਬੜੇ ਲੰਮੇ ਚਿਰ ਬਾਅਦ ਕੁਝ ਪਿੰਡਾਂ 'ਚ ਰਿਸ਼ਤੇਦਾਰਾਂ ਨੂੰ ਮਿਲਣ ਦਾ ਮੌਕਾ ਮਿਲਿਆ। ਯਾਰੋ ਪਿੰਡਾਂ ਦੇ ਤਾਂ ਹੁਲੀਏ ਹੀ ਬਦਲੇ ਪਏ ਨੇ।
ਗਲੀਆਂ ਵੀਹਾਂ ਨੂੰ ਹੱਸਣ ਲਾਇਆ ਪਿਆ ਸਰਕਾਰੀ ਗ੍ਰਾਂਟਾਂ ਨੇ, ਨਵੇਂ ਨੌਜਵਾਨ ਪੰਚਾਂ ਸਰਪੰਚਾਂ ਨੇ। ਪਹਿਲਾਂ ਇੱਟਾਂ ਦੀਆਂ ਵਿਛਾ ਕੇ ਗਲੀਆਂ ਨਾਲੀਆਂ ਪੱਕੀਆਂ ਕਰਕੇ ਠਈਆ ਠੱਪਾ ਜਿਹਾ ਕਰਦੇ ਆਉਂਦੇ ਸਨ। ਹੁਣ ਤਾਂ ਮੋਟੂਆ ਲੋਕ ਟਾਈਲਾਂ, ਸੀਮੈਂਟਡ ਫਰਸ਼ਾਂ ਵਿਛਾ ਕੇ ਪਿੰਡਾਂ ਦਾ ਮੂੰਹ ਮੱਥਾ ਹੀ ਹੋਰ ਕੱਢਿਆ ਪਿਆ। ਗਲੀਆਂ 'ਚ ਗੰਦ ਪਿੱਲ ਜਿਹਾ ਪਹਿਲਾਂ ਵਾਂਗੂ ਦਿਖਾਈ ਨਹੀਂ ਦੇਵਦਾ ਗਾ। ਇੰਨੀ ਉਮੀਦ ਹੀ ਹੈ ਨਹੀਂ ਸੀ ਬਈ ਆਹ ਤਬਦੀਲੀ ਵੀ ਆ ਜਾਊਗੀ, ਪਿੰਡਾਂ 'ਚੋਂ ਨਰਕ ਜਿਹਾ ਨਿਕਲ ਜਾਵੇਗਾ। ਸਗੋਂ ਐਂ ਲੱਗਦਾ ਹੈ ਸ਼ਹਿਰ ਦਿਨੋਂ ਦਿਨ ਗੰਦੇ ਹੋਈ ਜਾਂਦੇ ਨੇ ਤੇ ਪਿੰਡਾਂ ਦੀ ਨੁਹਾਰ ਬਦਲੀ ਜਾਂਦੀ ਏ। ਉਹ ਮੋਟੂਆ ਪਿੰਡਾਂ ਦੇ ਸਾਫ਼ ਸੁਥਰੇ ਹੋਣ ਦਾ ਇੱਕ ਨਵਾਂ ਕਾਰਨ ਇਹ ਵੀ ਹੈ, ਬਾਹਲੇ ਘਰਾਂ ਨੇ ਗਾਈਆਂ ਮਈਆਂ ਦੁਧਾਰੂ ਪਸ਼ੂ ਰੱਖਣੇ ਹੀ ਬੰਦ ਕਰ ਦਿੱਤੇ। ਬਹੁਤ ਲੋਕ ਮੁੱਲ ਦਾ ਦੁੱਧ ਹੀ ਲੈਣ ਲੱਗ ਪਏ ਨੇ। ਹੋਇਆ ਕੀ, ਜੋ ਫਿਰਨੀਆਂ ਤੇ ਥਾਂ ਥਾਂ ਰੂੜੀਆਂ ਲੱਗਦੀਆਂ ਸਨ, ਕੂੜੇ ਗੋਬਰ ਦੇ ਢੇਰ ਲੱਗਦੇ ਸਨ, ਉਹ ਬਹੁਤ ਘਟ ਗਏ ਨੇ, ਉੱਡ ਬੁੱਢੀ ਚੱਲੇ ਨੇ, ਕਿਉਂਕਿ ਪਿੰਡਾਂ 'ਚੋਂ ਪਸ਼ੂ ਹੀ ਘਟ ਗਏ ਨੇ। ਫਿਰਨੀਆਂ ਸਾਫ਼ ਸੁਥਰੀਆਂ ਸੋਹਣੀਆਂ ਲੱਗਣ ਲੱਗ ਪਈਆਂ ਨੇ। ਸਿਆਲ ਦੇ ਦਿਨ ਵੀ ਕੁਦਰਤ ਦਾ ਅਜੀਬ ਤੋਹਫਾ ਹੈ। ਜਿਸ ਘਰ ਜਾਓ ਹਰੇਕ ਦੇ ਘਰ ਪੰਜੀਰੀ ਪੰਜੂਰੀ ਜ਼ਰੂਰ ਰਲਾਈ ਹੁੰਦੀ ਹੈ। ਚਾਹ ਨਾਲ ਪਿੰਨੀਆਂ, ਭਾਵੇਂ ਸ਼ੂਗਰ ਹੀ ਹੋਵੇ, ਮੋਠੂਆ ਪਿੰਨੀ ਨੂੰ ਵੇਖ ਕੇ ਰਿਹਾ ਹੀ ਨਹੀਂ ਜਾਵਦਾ। ਹੋਰ ਨਿੱਕ ਸੁੱਕ ਲੱਲੇ ਭੱਬੇ ਸਮਾਨ ਵਿੱਚ ਪਈਆਂ ਪਿੰਨੀਆਂ ਵੱਲ ਨਹੀਂ ਹੱਥ ਜਾਵਦਾ। ਮੱਲੋ ਮੱਲੀ ਜੀ ਕਰ ਆਉਂਦਾ, ਖਾ ਕੇ ਤਾਂ ਵੇਖੀਏ ਪਿੰਨੀ ਨੂੰ। ਨਜ਼ਾਰੇ ਨੇ ਪਰਦੇਸ ਦੀ ਧਰਤੀ ਕੋਲ ਪੰਜਾਬ ਵਰਗੀਆਂ ਇਹ ਸਗਾਤਾਂ ਕਿੱਥੇ, ਘਰ ਦੀਆਂ ਚੀਜ਼ਾਂ ਦੀ ਰੀਸ ਬਾਹਰ ਕਿੱਥੇ। ਹਾਂ, ਇੱਕ ਗੱਲ ਹੋਰ ਸਾਂਝੀ ਕਰਨੀ ਹੈ ਤੁਹਾਡੇ ਨਾਲ। ਬਾਹਰਲੇ ਦੇਸ਼ਾਂ ਤੋਂ ਜਦ ਛੋਟੇ ਬੱਚੇ ਪੰਜਾਬ ਆਉਂਦੇ ਨੇ ਨਾ, ਤਾਂ ਉਹਨਾਂ ਦਾ ਇੱਥੇ ਜੀਅ ਬੜਾ ਲੱਗਦਾ ਏ। ਉਹਨਾਂ ਲਈ ਇੱਕ ਨਵਾਂ ਆਸਮਾਨ ਜਿਹਾ ਹੀ ਖੁੱਲ੍ਹ ਜਾਂਦਾ ਏ ਬਈ ਖੁੱਲ੍ਹੀ ਹਵਾ ਵਿੱਚ ਭੱਜੇ ਫਿਰੀਏ, ਮਿੱਟੀ 'ਚ ਕ੍ਰਿਕਟਾਂ ਖੇਡਦੇ ਨੇ, ਹਰੇ ਭਰੇ ਖੇਤਾਂ ਦਾ ਚੱਕਰ ਲਾਉਂਦੇ ਨੇ, ਖਿੜੀਆਂ ਸਰ੍ਹੋਂ ਨੂੰ ਹੱਥ ਲਾ ਲਾ ਦੇਖਦੇ ਨੇ, ਵਗਦੇ ਪਾਣੀਆਂ ਨਾਲ ਕਲੋਲਾਂ ਕਰਦੇ ਨੇ, ਭੁੱਲ ਹੀ ਜਾਂਦੇ ਨੇ ਅਸੀਂ ਮੈਲਬੌਰਨਾਂ ਤੋਂ ਆਏ ਹਾਂ ਜਾਂ ਵਿੰਨੀਪਿੱਗਾਂ ਤੋਂ ਆਏ ਹਾਂ। ਬਈ ਮੋਠੂਆ ਆਪਾਂ ਤਾਂ ਬਾਹਰਲੇ ਸਾਰੇ ਤਾਮ ਝਾਮ ਜੇ ਨੂੰ ਬੜੀ ਗੌਰ ਨਾਲ ਵੇਖ ਲਿਆ ਹੈ, ਪਰ ਬਈ ਜੋ ਸਵਾਦ, ਜੋ ਲੁਤਫ ਆਪਦੀ ਪੰਜਾਬ ਦੀ ਮਿੱਟੀ ਤੋਂ ਮਿਲਦਾ ਹੈ, ਇਸ ਵਰਗਾ ਨਜ਼ਾਰਾ ਬਾਹਰਲੇ ਦੇਸ਼ਾਂ ਵਿੱਚ ਤਾਂ ਮਨਸੂਈ ਜਿਹਾ, ਨਕਲੀ ਜਿਹਾ ਹੀ ਜਾਪਦਾ ਹੈ। ਉਹ ਮੌਜ ਸਕੂਨ ਹੈ ਨਹੀਂ ਬਾਹਰਲੀ ਮਿੱਟੀ 'ਤੇ। ਸੱਚ ਕਰਕੇ ਜਾਣਨਾ ਮੋਠੂਆ, ਅਸਾਂ ਨੂੰ ਤਾਂ ਸਿਜਦਾ ਕਰਨਾ ਬਣਦਾ ਏ ਪੰਜਾਬ ਦੀ ਪਵਿੱਤਰ ਮਿੱਟੀ ਨੂੰ, ਇੱਥੋਂ ਦੇ ਸਿਆਲ ਦੇ ਸਰਦੀ ਦੇ ਦਿਨਾਂ ਨੂੰ। ਮੈਂ ਤਾਂ ਆਪਦੇ ਸਾਰੇ ਛੋਟਿਆਂ ਵੱਡਿਆਂ ਸਾਰੇ ਮਿੱਤਰਾਂ ਦੋਸਤਾਂ ਨੂੰ ਇਹੀ ਕਹਾਂਗਾ ਬਈ ਇਹ ਕੰਮ ਧੰਦੇ ਤਾਂ ਸਾਰੀ ਉਮਰ ਹੀ ਚੱਲੀ ਜਾਵਣੇ ਨੇ, ਕੰਮ ਨੇ ਨਹੀਂ ਜੇ ਮੁੱਕਣਾ, ਕਰਦੇ ਕਰਦੇ ਬੰਦੇ ਨੇ ਖੁਦ ਮੁੱਕ ਜਾਵਣਾ ਏ। ਪਰ ਸਾਲ ਦੋ ਸਾਲ ਬਾਅਦ ਆਪਦੇ ਜਵਾਕਾਂ ਨੂੰ, ਆਪਦੇ ਬੱਚਿਆਂ ਨੂੰ ਪੰਜਾਬ ਦਾ ਗੇੜਾ ਲਵਾਉਂਦੇ ਰਹੋ। ਸਿੱਖਣ ਨੂੰ ਇੱਥੋਂ ਬਹੁਤ ਕੁਝ ਮਿਲਦਾ ਬੱਚਿਆਂ ਨੂੰ। ਆਪਦੀ ਧਰਤੀ ਦੇ ਅਮੀਰ ਵਿਰਸੇ, ਰਿਚ culture ਦੀ ਸਮਝ ਪੈਂਦੀ ਹੈ ਬੱਚਿਆਂ ਨੂੰ। ਕੁਛ ਨਵਾਂ ਜਾਣਨ ਵਾਲੀਆਂ ਬਾਰੀਆਂ, ਵਿੰਡੋਜ਼ ਇਸ ਪੰਜਾਬ 'ਤੇ ਪੈਰ ਧਰਿਆਂ ਹੀ ਖੁੱਲ੍ਹਦੀਆਂ ਨੇ।
ਇੱਕ ਨਿਵੇਕਲੀ ਦੁਨੀਆ ਨੂੰ ਵੇਖਣ ਦਾ ਦਰ ਖੁੱਲ੍ਹਦਾ ਏ ਬੱਚਿਆਂ ਲਈ। ਇਸ ਲਈ ਛੇਤੀ ਛੇਤੀ ਆਉਂਦੇ ਰਿਹਾ ਕਰੋ, ਜਵਾਕਾਂ ਨੂੰ ਨਾਲ ਲਿਆਉਂਦੇ ਰਿਹਾ ਕਰੋ, ਗੇੜੀਆਂ ਮਰਵਾਉਂਦੇ ਰਿਹਾ ਕਰੋ। ਹਾਂ, ਮਨ ਵਿੱਚੋਂ ਇਹ ਭਰਮ ਭਾਵਨਾ ਕੱਢ ਦੇਵੋ ਪੰਜਾਬ ਖਾਲੀ ਹੋ ਚੱਲਿਆ। ਬਿਲਕੁਲ ਨਹੀਂ, ਬਿਲਕੁਲ ਨਹੀਂ ਹੋਣ ਲੱਗਾ। ਪੰਜਾਬ ਪੂਰਾ ਕਾਇਮ ਏ, ਪੂਰੇ ਦਮ ਖਮ ਵਿੱਚ ਏ, ਸਗੋਂ ਹੋਰ ਵੀ ਚੜ੍ਹਦੀ ਕਲਾ ਵਿੱਚ ਏ। ਖੁਸ਼ ਰਹੋ, ਆਬਾਦ ਰਹੋ। ਸਤਿ ਸ੍ਰੀ ਅਕਾਲ।